ਠੰਡੀ ਸੀਲ, ਜਦੋਂ ਮੱਝ ਛੱਡ ਕੇ ਖੜਾ ਰਹਿ।
ਹਾਂ, ਵਾਕਿਆ ਠੰਡੀਆਂ ਸੀਲ ਆ ਕਰਮ ਵਾਲੀਆਂ।
ਹਾਂ, ਕੋਈ ਇਹਨੂੰ ਇਹੋ ਜਿਹਾ ਨੰਦ ਵਿਚਾਰ ਨਹੀਂ।
ਚਲੋ ਮਾਲਕ ਜਿਹਦੇ ਘਰੇ ਇਹਨਾਂ ਨੇ ਕਰਮ ਵਾਲੀਆਂ ਨੇ ਦੁੱਧ ਪਿਆਉਣਾ ਵਾ, ਉਹਨੇ ਲੈ ਹੀ ਜਾਣੀਆਂ ਇਹ। ਤੇ ਚਾਰੇ ਪੈਰਾਂ ਤੇ ਜਾਇਜ਼ ਜੀ ਮਾਰਕਿੰਗ ਆ। ਥਣ ਚਾਰ ਚਾਰ ਹੀ ਆ ਦੋਸਤੋ, ਮੈਂ ਪਹਿਲਾਂ ਥਣ ਚੈੱਕ ਕਰ ਲਏ ਸੀ, ਬਾਕੀ ਤੁਸੀਂ ਵੀ ਕਰ ਲਓ।
ਹਾਂ, ਚਾਰ ਥਣ ਚੈੱਕ ਕਰ ਲਓ, ਸਕਿਨ ਪਤਲੀ ਆ, ਥਣ ਵੇਖੋ ਬੜਾ ਟੌਪ ਦਾ ਮਾਲੀ।
ਆਹ ਵੇਖੋ ਥਣ ਚਾਰ ਚਾਰ, ਥੱਲੇ ਥਣ 'ਚ ਵੀ ਡਾਬਾ।
ਮੇਰਾ ਨਾਲ ਨਾ ਵਿਚਾਰ ਬਣ ਗਿਆ, ਦੋ ਚਾਰ ਨਾ ਸੱਜਣ ਬੜੇ ਚਿਰ ਦੇ ਫੋਨ ਲਾਉਂਦੇ, ਬਾਪੂ ਕੋਈ ਚੰਗੀ ਨਸਲ ਦਾ ਮਾਲੀ ਟੇਢੇ ਕੱਟ ਦਾ ਲੱਭ, ਖੁੱਲੀ ਵੇਲ ਵਾਲਾ।
ਅੱਛਾ ਅੱਛਾ,
ਫਿਰ ਮੈਨੂੰ ਕੱਲ ਨਾਲ ਹੀ ਚਰਦਾ ਇਹ ਵੀ ਮਿਲ ਗਿਆ।
ਆ ਫਿਰ ਕਿੱਥੋਂ ਖਰੀਦ ਲਿਆਂਦਾ ਬੱਗੀ ਮੋਸ਼ ਦਾ ਬੱਚਾ?
ਇਹ ਵੀ ਨਗੀਨਾ ਇਹਦੇ ਨਾਲ ਹੀ ਹੈ, ਆਹ ਦੋਨੇ ਭੈਣਾਂ ਹੀ ਹੈ।
ਅੱਛਾ,
ਹਾਂ, ਇਹ ਉਹੀ ਚੀਜ਼ ਬਣੂਗੀ।
ਲੈ ਆ ਫਿਰ
ਦੇਖ, ਇਹ ਨਾਨੀ ਦੋਹਤੀ ਆ, ਸਮਝ ਲੈ ਇਹਦੀ ਉਹਦੀ।
ਕਰਮਾਂ ਵਾਲੀ ਆ ਜਾ। ਲੈ ਵੀ। ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ ਦੋਸਤੋ? ਲਓ ਵੀ ਅੱਜ ਦੋਸਤੋ ਆਪਾਂ ਫਿਰ ਵੀਡੀਓ ਕਰਨ ਲਈ ਬਾਪੂ ਦੇ ਫਾਰਮ ਉੱਪਰ ਚਾਰ ਨਗ ਵਿਖਾਵਾਂਗੇ ਤੁਹਾਨੂੰ। ਤੇ ਐਡਰੈਸ ਕਰ ਲਓ ਨੋਟ, ਕਈ ਵੀਰ ਆਉਂਦੇ ਹੈਗੇ ਦੂਰੋਂ, ਉਹਨਾਂ ਨੂੰ ਇਸ ਚੀਜ਼ ਦੀ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ। ਤੇ ਨਾਮ ਤੇ ਐਡਰੈਸ ਸਾਰਾ ਕੁਝ ਆਪਾਂ ਤੁਹਾਨੂੰ ਦੱਸ ਦਿੰਨੇ ਆ। ਨਾਮ ਸਵਰਨ ਸਿੰਘ ਢਿੱਲੋਂ, ਪਿੰਡ ਅਕਾਲੀਆਂ ਵਾਲਾ, ਤੇ ਨਜ਼ਦੀਕ ਦੇ ਜਿਹੜੇ ਸ਼ਹਿਰ ਆ ਜੀਰਾ, ਕੋੜੀ ਸਿੰਘਾਂ, ਮਖੂ ਨੇੜੇ ਦੇ ਸ਼ਹਿਰ ਆ, ਤੇ ਡਿਸਟ੍ਰਿਕਟ ਇਸ ਪਿੰਡ ਨੂੰ ਮੋਗਾ ਲੱਗਦਾ ਵਾ। ਬਾਕੀ ਦੋਸਤੋ ਅੱਜ ਤੁਹਾਨੂੰ ਚਾਰ ਨਗ ਵਿਖਾਵਾਂਗੇ ਤੇ ਚਾਰਾਂ ਦੇ ਵਿੱਚੋਂ ਦੋਸਤੋ ਟੌਪ ਦੇ ਹੀ ਇੱਕ ਵੇਖੋਗੇ ਤੇ ਦੂਜਾ ਚੜ੍ਹਦੇ ਤੋਂ ਚੜ੍ਹਦੇ ਮਾਲੀ ਤੇ ਚੜ੍ਹਦੇ ਤੋਂ ਚੜ੍ਹਦੇ ਬੱਚੇ ਲੈ ਕੇ ਆਉਂਦੇ ਆ। ਤੇ ਕੋਸ਼ਿਸ਼ ਰਹੂਗੀ ਕਿ ਵੀਡੀਓ 'ਚ ਹੀ ਮੁੱਲ ਸਾਰਿਆਂ ਦਾ ਕਰਾਇਆ ਜਾਵੇ। ਤੇ ਆਓ ਕਰਦੇ ਆਂ ਗੱਲਾਂ ਬਾਤਾਂ। ਸਤਿ ਸ਼੍ਰੀ ਅਕਾਲ ਬਾਪੂ ਜੀ।
ਅਸੀਂ ਸਭ ਤੋਂ ਪਹਿਲਾਂ ਮੈਂ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਬੁਲਾਉਣਾ, ਵੀਡੀਓ ਵੇਖਣ ਵਾਲਿਆਂ ਨੂੰ ਧੰਨਵਾਦ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ। ਤੇ ਇੱਕ ਨੰਬਰ ਤੇ ਕੱਟੀ ਦੀ ਜੇ ਗੱਲ ਕਰੀਏ ਤੇ ਇਹਦੀ ਕਿੰਨੀ ਕੇਜ ਹੋਊਗੀ ਜੀ?
ਆਹ ਦੇਖੋ ਜੀ, ਇਹ ਸਾਲ ਸਵਾ ਸਾਲ ਦੀ ਆ, ਸਾਲ ਕੁ ਦੀ ਆ ਵੈਸੇ।
ਠੀਕ ਆ, ਇਹਨੂੰ ਖੋਲੀਏ ਫਿਰ ਤੋਰੀਏ।
ਹਾਂਜੀ ਹਾਂਜੀ।
ਤੇ ਕੋਈ ਮਾਂ ਦਾ ਰਿਕਾਰਡ ਪਤਾ ਬਾਪੂ?
ਮਾਂ ਦਾ ਰਿਕਾਰਡ ਇਹਦਾ ਹੈਗਾ ਇਹ 12-13 ਲੀਟਰ ਦਾ।
ਅੱਛਾ, ਤੇ ਪਿਓ ਵੀ ਚੰਗਾ ਸੀ?
ਬਹੁਤ ਵਧੀਆ ਮਾਂ, ਖੁੱਲੇ ਪਿੰਡੇ ਦੀ ਇਹਦੀ ਮਾਤਾ ਜਿਹੜੀ ਕਰਮਾਂ ਦੀ।
ਅੱਛਾ, ਮੰਨ ਲਓ ਵੱਡੀ ਡੋਲ ਡੋਲ ਡੀਲ ਡੋਲ ਦੀ ਸੀ।
ਤੇ ਕੱਟੀ ਵੇਖ, ਹਾਂ ਹਾਂ ਹਾਂ, ਵੇਖ ਹੁਣ ਚਾਲ ਚੂਲ ਵੇਖ, ਪ੍ਰੋਪਰ ਨਿਸ਼ਾਨੀਆਂ ਦੇਖੋ ਸਾਰੀਆਂ।
ਠੀਕ ਆ ਦੋਸਤੋ, ਵੱਡੇ ਕੱਦ ਕਾਠੀ ਦੀ ਮਾਂ ਸੀ। ਠੀਕ ਹੈ, ਤੋਰ ਦੇ ਬਾਪੂ ਮਾੜੀ ਜੀ ਲੰਮੀ ਚੈੱਕ ਕਰਾ ਦੇ, ਤੋਰ ਚੈੱਕ ਕਰਾ ਦੇਗਾ ਨਾ ਫਿਰ ਮੰਨ ਲਓ ਦੂਰੋਂ ਕਿਸੇ ਨੇ।
ਉਹ ਮਾੜੀ ਜਿਹੀ ਗਰਮੀ ਆ ਨਾ ਇੱਧਰ।
ਗਰਮੀ, ਚਲੋ ਮੈਂ ਦੋਸਤੋ ਮਾਫੀ ਚਾਹੁੰਦਾ, ਥੋੜ੍ਹਾ ਜਿਹਾ ਲੇਟ ਅੱਜ ਵੀਡੀਓ ਬਣਾਉਣ ਲੱਗਿਆ ਤੇ ਗਰਮੀ 'ਚ ਪਸ਼ੂ ਨੂੰ ਵੀ ਇਰੀਟੇਟ ਕਿਉਂ ਕਰਨਾ।
ਹਾਂ, ਤੇ
ਲੈ ਆ ਨੇੜਿਓਂ ਮੋੜ ਲਿਆ। ਇਹ ਤਾਂ ਇੱਕ ਸਿਰਫ ਤੁਹਾਨੂੰ
ਮੈਂ ਦੋਹਰੇ ਬੰਦ ਦੀ ਕੱਟੀ ਆ, ਦੇਖ ਜਿੱਦਾਂ ਮੈਂ ਠੰਡੀ ਸੀ, ਜਦੋਂ ਮੱਝ ਛੱਡ ਕੇ ਖੜਾ ਰਹਿ।
ਹਾਂ ਵਾਕਿਆ ਠੰਡੀਆਂ ਸੀਲ ਆ ਕਰਮ ਵਾਲੀਆਂ।
ਹਾਂ, ਕੋਈ ਇਹਨੂੰ ਇਹੋ ਜਿਹਾ ਨੰਦ ਵਿਚਾਰ ਨਹੀਂ।
ਚਲੋ ਮਾਲਕ ਜਿਹਦੇ ਘਰੇ ਇਹਨਾਂ ਨੇ ਕਰਮ ਵਾਲੀਆਂ ਨੇ ਦੁੱਧ ਪਿਆਉਣਾ ਵਾ, ਉਹਨੇ ਲੈ ਹੀ ਜਾਣੀਆਂ ਇਹ। ਤੇ ਚਾਰੇ ਪੈਰਾਂ ਤੇ ਜਾਇਜ਼ ਜੀ ਮਾਰਕਿੰਗ ਆ। ਥਣ ਚਾਰ ਚਾਰ ਹੀ ਆ ਦੋਸਤੋ, ਮੈਂ ਪਹਿਲਾਂ ਥਣ ਚੈੱਕ ਕਰ ਲਏ ਸੀ, ਬਾਕੀ ਤੁਸੀਂ ਵੀ ਕਰ ਲਓ।
ਹਾਂ, ਚਾਰ ਥਣ ਚੈੱਕ ਕਰ ਲਓ, ਸਕਿਨ ਪਤਲੀ ਆ, ਥਣ ਵੇਖੋ।
ਆਹ ਵੇਖੋ ਥਣ ਚਾਰ ਚਾਰ, ਥੱਲੇ ਥਣ 'ਚ ਵੀ ਡਾਬਾ, ਸਿੰਘ ਬਿਲਕੁਲ ਪਤਲਾ।
ਹਾਂਜੀ, ਕੋਈ ਇਹਦੇ ਕੋਈ ਵੇਖੋ ਬੂਥੇ ਤੇ ਕੋਈ ਇੱਧਰ ਕੋਈ ਫਿਣਸ ਨਹੀਂ ਵਗੈਰਾ ਨਹੀਂ, ਸੋਹਣੀਆਂ ਅੱਖ ਵੇਖੋ ਬਾਗੜ ਵਰਗੀ ਆ।
ਨਹੀਂ ਨਹੀਂ, ਸੋਹਣੀਆਂ ਕੱਟੀਆਂ ਬਿਲਕੁਲ।
ਹਾਂਜੀ,
ਤੇ ਬਾਪੂ ਇਸ ਤੋਂ ਅੱਗੇ ਟੇਢੇ ਕੱਟ ਵਾਲਾ ਕੱਟਾ ਖੋਲੀਏ ਵੀ।
ਆਹ ਲਓ ਜੀ ਮਾਲੀ,
ਇਹ ਮਾਲੀ ਫਿਰ ਅੱਜ ਐਤਕੀ ਕਿਵੇਂ?
ਇਹ ਮਾਲੀ ਬਾਹਲਾ ਟੌਪ ਦਾ ਮਾਲੀ, ਮੇਰਾ ਨਾਲ ਨਾ ਵਿਚਾਰ ਬਣ ਗਿਆ, ਦੋ ਚਾਰ ਨਾ ਸੱਜਣ ਬੜੇ ਚਿਰ ਦੇ ਫੋਨ ਲਾਉਂਦੇ, ਬਾਪੂ ਕੋਈ ਚੰਗੀ ਨਸਲ ਦਾ ਮਾਲੀ ਟੇਢੇ ਕੱਟ ਦਾ ਲੱਭ, ਖੁੱਲੀ ਵੇਲ ਵਾਲਾ।
ਅੱਛਾ ਅੱਛਾ,
ਫਿਰ ਮੈਨੂੰ ਕੱਲ ਨਾਲ ਹੀ ਚਰਦਾ ਇਹ ਵੀ ਮਿਲ ਗਿਆ।
ਚੱਲ ਤੋਰ ਫਿਰ ਇਹਨੂੰ।
ਇਹਨੇ ਆਉਣਾ ਸੀ, ਮੈਂ ਕਿਹਾ ਚੱਲ ਦਰਸ਼ਕਾਂ ਨੂੰ ਜਿਹੜੇ ਮੇਰੇ ਵੀਰਾਂ ਨੇ ਕੌਲਾਂ ਕੀਤੀਆਂ ਉਹਨਾਂ ਵਾਸਤੇ ਤੋਹਫਾ ਲਿਆਂਦਾ ਖਰੀਦ ਕੇ।
ਅੱਛਾ, ਠੰਡਾ ਸੀਲ ਇਹ ਵੀ ਬਹੁਤ ਆ ਯਾਰ, ਹਨਾ?
ਠੰਡਾ ਯਾਰ, ਇਹਦਾ ਪਿਓ ਦੀ ਬੜੀ ਬੇਲ ਸੀ, ਜਿਹੜੀ ਇਹਦੀ ਮਾਂ ਵਾ ਐ ਖੜੀ ਸੀ ਕੁੜੀ ਖੋਲੀ ਤੇ।
ਅੱਛਾ ਠੀਕ, ਵਾਕਿਆ ਕਰਮ ਵਾਲੀ ਸੋਹਣੀ ਮਾਂ ਦਾ ਬੱਚਾ ਇਹ।
ਹਾਂ, ਸੋਹਣੀ ਸੀ ਉਹਦੀ ਮਾਂ, ਤੇ ਚੱਡਾ ਉਹਦਾ ਬੜਾ ਪਿੱਛੇ ਨੂੰ ਸੀ ਬਹਾਨਾ।
ਤੇ ਬਾਕੀ ਚੱਡਾ ਜੇ ਮਾਂ ਦਾ ਪਿੱਛੇ ਨੂੰ ਤੇ ਇਹਦੇ ਵੀ ਟੈਸਟੀਕਲ ਬਹੁਤ ਸਾਫ਼ ਆ, ਤੇ ਇਹਦੇ ਜਦੋਂ ਖੜਾਂਗੇ, ਹੋਊਗਾ ਨਾ ਉੱਥੇ ਫੇਰ ਤੁਹਾਨੂੰ ਵਿਖਾਊਂਗਾ।
ਹਾਂ, ਤੇ ਇਹਦਾ ਟੈਸਟੀਕਲ ਸਾਫ ਆ, ਤੇ ਫੇਰ ਇਹਦੀ ਬੇਲ ਬੂਲ ਵੇਖ ਇਹਦੀ,
ਲੰਬਾਈ ਪੂਰੀ ਆ,
ਪੂਰੀ ਲੰਬਾਈ ਆ, ਤੇ ਕੱਟ ਵੇਖ ਕਿੱਡਾ ਵਧੀਆ ਇਹਦੇ ਟੇਢਾ ਕੱਟ ਸੁਨਹਿਰੀ।
ਕੱਟ ਦਾ ਹੀ ਮੁੱਲ ਆ ਬਾਪੂ। ਜਦੋਂ ਕੱਟ ਵੇਖਿਆ ਲੋਕਾਂ ਨੇ ਤੇ ਵੇਖ ਵੇਖ ਜੇ ਤੈਨੂੰ ਫੋਨ ਇਹਦੇ ਵੱਧ ਆਉਣਗੇ, ਤੈਨੂੰ ਇਹ ਵੀ ਦੱਸ ਦੇਣਾ।
ਹਾਂ, ਜਿਵੇਂ ਜਿਵੇਂ ਸਿਕੰਦਰ ਦਾ ਬੂਟਾ ਲੱਗਾ ਹੁੰਦਾ ਨਾ ਸਿਰ ਤੇ, ਇਹਦੇ ਐਂ ਲੱਗਾ ਹੈਂ, ਸਿਕੰਦਰ ਦੇ ਬੂਟੇ ਵਰਗਾ ਕੱਟ ਆ ਇਹਦਾ।
ਸਹੀ ਗੱਲ ਆ ਵਾਕਿਆ, ਸਹੀ ਗੱਲ ਐ। ਚੱਲ ਇਹਨੂੰ ਵੀ ਕਰਮ ਵਾਲੇ ਨੂੰ ਧੁੱਪ ਬਹੁਤ ਹੋਈ ਪਈ ਆ। ਸੋ ਦੋਸਤੋ ਥੋੜੀ ਜਿਹੀ ਸ਼ਾਰਟ ਹੀ ਵੀਡੀਓ ਤਾਂ ਬਣਾ ਰਿਹਾ ਕਿਉਂਕਿ ਗਰਮੀ ਬਹੁਤ ਜ਼ਿਆਦੀ ਆ ਤੇ ਫਿਰ ਪਸ਼ੂ ਨੂੰ ਧੁੱਪੇ ਵੀ ਰੱਖਣਾ ਚੰਗੀ ਗੱਲ ਨਹੀਂ। ਤੇ ਟੈਸਟੀਕਲ ਵੇਖ ਕੇ ਤਾਂ ਦੋਸਤੋ ਇਹਦੀ ਰੂਹ ਖੁਸ਼ ਹੁੰਦੇ ਆ।
ਟੈਸਟੀਕਲ ਇਹਦੇ ਵੇਖੋ, ਹਾਂ, ਬੇਲ ਬੂਲ ਵੇਖ ਇਹਦੀ।
ਵੇਖੋ ਲਓ, ਟੈਸਟੀਕਲ ਪੂਰੇ ਢਿੱਲੇ ਕਰ ਜਾਂਦਾ ਜਦੋਂ ਇਹ ਖੜਾ ਹੋਊ, ਫਿਰ ਐਂਡ ਤੇ ਫਿਰ ਵਿਖਾ ਲਾਂਗੇ।
ਹਾਂਜੀ, ਪੂਰੇ ਪੂਰੇ। ਹਾਂ ਹਾਂਜੀ,
ਤੇ ਇਹਦੀ ਵੀ ਏਜ ਇੱਥੇ ਹੀ ਹੋਊਗੀ ਕੋਈ ਸਾਲ ਸਵਾ ਸਾਲ ਹੀ।
ਹਾਂ, ਇੱਥੇ ਇੱਕੋ ਹੀ ਇੱਕੋ ਹੀ ਇੱਕੋ ਹੀ ਸਾਲ ਦਾ ਹੀ ਆ ਇਹ।
ਤੇ ਮੁੱਲ ਇਹਨਾਂ ਦਾ ਆਪਾਂ ਲਾਸਟ 'ਚ ਸਾਰਿਆਂ ਦਾ ਇਕੱਠਾ ਹੀ ਦੱਸ ਦੇਣਾ ਨਾ।
ਹਾਂ, ਮੁੱਲ ਇਹਨਾਂ ਦਾ ਆਪਾਂ ਲਾਸਟ ਤੇ ਸਾਰਿਆਂ ਦਾ ਇਕੱਠਾ ਹੀ ਕਰਤਾ ਵਾ, ਲਾਸਟ ਤੇ ਹਲਕਾ ਫੁਲਕਾ ਮਾਨਤਾਨ ਕਿਤੇ।
ਠੀਕ ਆ। ਆ ਵੀ ਖੁੱਲ ਗਈ ਆ, ਫਿਰ ਕਿੱਥੋਂ ਖਰੀਦ ਲਿਆਂਦਾ ਬੱਗੀ ਮੁੱਛ ਦਾ ਬੱਚਾ?
ਇਹ ਵੀ ਨਗੀਨਾ ਇਹਦੇ ਨਾਲ ਹੀ ਹੈ, ਆਹ ਦੋਨੇ ਭੈਣਾਂ ਹੀ ਹੈ।
ਅੱਛਾ
ਹਾਂ, ਇਹ ਉਹੀ ਚੀਜ਼ ਬਣੂਗੀ।
ਲੈ ਆ ਫਿਰ
ਦੇਖ, ਇਹ ਨਾਨੀ ਦੋਹਤੀ ਆ ਸਮਝ ਲੈ ਇਹਦੀ, ਉਹਦੀ ਮਾਂ ਦੂਜੀ ਦੀ ਨਾਨੀ ਦੋਹਤੀ ਆ ਹਿਸਾਬ ਨਾਲ।
ਕਰਮਾਂ ਵਾਲੀ, ਆ ਜਾ ਲੈ ਵੀ। ਠੀਕ ਹੈ, ਚਲੋ ਜੀ।
ਆ ਜਾ ਇੱਧਰ।
ਨਾਨੀ ਦੋਹਤੀ ਦੀਆਂ ਵਾ।
ਹਾਂਜੀ ਹਾਂਜੀ, ਇਹ ਨਾਨੀ ਦੋਹਤੀ ਉਹਨੇ ਦੱਸਿਆ ਸੀ ਬਜ਼ੁਰਗ ਨੇ ਚਰਦੀਆਂ।
ਚਲੋ
ਮੈਂ ਕਿਹਾ ਚੱਲ ਨਾਨੀ ਦੋਹਤੀ ਇੱਧਰ ਆਉਣ ਦੇ, ਵੇਖੀ ਦੇਖੀ ਜਾਓ।
ਚਲੋ ਜੀ, ਚਲੋ ਲੈ ਚਲੋ, ਗਾਂਹ ਕਰੋ ਇਹਨੂੰ।
ਆ ਜਾ ਆ ਜਾ, ਨਹੀਂ ਧੁੱਪੇ ਬਾਹਲਾ ਜਾਂਦੇ ਤੈਨੂੰ ਲੈ ਕੇ।
ਚੱਲ ਚੱਲ ਪੁੱਤ ਚੱਲ।
ਆ ਜਾ, ਡਰ ਨਾ।
ਗਰਮੀ ਪਸ਼ੂ ਵੀ ਵੱਲੋਂ ਸਿਆਣੇ ਆ ਦੋਸਤੋ, ਜਦੋਂ ਧੁੱਪੇ ਲੈ ਜਾਂਦੀਆਂ ਤੇ ਉਦੋਂ ਹੀ ਪਿੱਛੇ ਨੂੰ ਖਿੱਚਦੀਆਂ ਵੀ ਧੁੱਪੇ ਨਹੀਂ ਜਾਣਾ। ਤੇ ਤੋਰ ਸਾਨੂੰ ਤਾਂ ਚੈੱਕ ਕਰਾਉਣੀ ਪੈਂਦੀ ਆ, ਕਿਸੇ ਨੇ ਦੂਰੋਂ ਆਨਲਾਈਨ ਸੌਦਾ ਕਰਕੇ ਮੰਗਾਉਣੀਆਂ ਹੁੰਦੀਆਂ, ਫਿਰ ਕੱਲ ਨੂੰ ਅਗਲੇ ਦੇ ਵਿੱਚ ਕੋਈ ਮਨ ਦੇ ਵਿੱਚ ਵੰਗ ਵੈਲ ਨਹੀਂ ਰਹਿੰਦਾ। ਲਓ ਦੋਸਤੋ, ਲੈ ਆ ਬਾਪੂ ਛੇਤੀ ਲੈ ਆ ਇਹਨੂੰ, ਘੁਮਾ ਲਿਆ।
ਲੈ ਆ ਜਾ ਵੀ ਕਰਮ ਵਾਲੀਏ,
ਕਰਮ ਵਾਲੀਏ ਆ ਜਾ ਆ ਜਾ, ਗਰਮੀ ਬਹੁਤ ਆ।
ਆ ਜਾ ਭੱਜਿਆ।
ਸੋ ਫੇਸ ਕੁਆਲਿਟੀ ਦਾ ਇਹਦੀ ਦੋਸਤੋ ਬਹੁਤ ਹੀ ਸੋਹਣੀ ਤੇ ਸਾਊ ਜੀਆਂ ਕੱਟੀਆਂ, ਬਹੁਤ ਠੰਡੇ ਜਿਹੇ ਸੁਭਾਅ ਦੀਆਂ। ਜੇ ਤੁਸੀਂ ਇੱਥੇ ਆਓਗੇ ਨਾ, ਤੁਸੀਂ ਵੇਖੋਗੇ ਆਪ ਹੀ ਕੋਈ ਲੂਤ ਲੂਤ ਕਰਨ ਵਾਲੀਆਂ ਨਹੀਂ, ਇੰਨੀਆਂ ਕੁ ਠੰਡੇ ਸੁਭਾਅ ਦੀਆਂ ਕਰਮ ਵਾਲੀਆਂ। ਮਾਲਕ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਕਿਸੇ ਚੰਗੇ ਫਾਰਮ ਤੇ ਜਾ ਕੇ ਚੰਗਾ ਨਾਂ ਬਣਾਉਣ ਤੇ ਬਾਪੂ ਦਾ ਨਾਮ ਵੀ ਬਣੇ ਤੇ ਦੋਸਤੋ ਆਪਣੇ ਚੈਨਲ ਦਾ ਵੀ ਬਣੇ।
ਆਪਾਂ ਤੁਹਾਡੇ ਹੱਥ ਤੇ ਨਗ ਲਿਆਉਂਦੇ ਰਹੀਏ, ਸੇਵਾ ਕਰਦੇ ਰਹੀਏ।
ਆਹ ਦੇਖੋ ਇਹਦੇ ਥਣ, ਥਣ ਕੱਲੇ ਕੱਲੇ ਆ। ਬਾਕੀ ਇੱਕ ਗੱਲ ਆ ਬਾਪੂ, ਤੂੰ ਥਣ ਬੜੇ ਸਾਫ਼ ਲੱਭ ਕੇ ਲਿਆਉਣਾ ਯਾਰ।
ਵੇਖ ਥਣ ਬਹੁਤ ਵਧੀਆ ਯਾਰ, ਥਣਾਂ ਦੀ ਸਾਰੀ ਕੁਆਲਿਟੀ।
ਆਹ ਦੁੱਧ ਤਾਂ ਥਣਾਂ ਨੇ ਦੇਣਾ।
ਜੇ ਉਹਦਾ ਮਾਂ ਦਾ ਰਿਕਾਰਡ ਵਧੀਆ ਨਾ ਤਾਂ ਬੱਚੇ ਵਧੀਆ ਹੀ ਹੁੰਦੇ। ਕੋਈ ਇੱਕ ਇਹੋ ਜਿਹਾ ਬੱਚਾ ਨਹੀਂ ਅੱਜ ਤਾਈਂ ਮੈਨੂੰ ਲਾਂਭਾ ਨਹੀਂ ਆਇਆ ਕੋਈ ਮਾੜਾ ਬੱਚਾ ਖਰੀਦਿਆ।
ਸਹੀ ਗੱਲ। ਅੱਛਾ
ਪਰ ਹੋਇਆ ਥੋੜ੍ਹਾ ਜਿਹਾ ਲੇਟ ਗਰਮੀ ਕਰਕੇ ਐਤਕੀ ਬੱਚੇ ਮਿਲ ਨਹੀਂ ਰਹੇ ਐਤਕੀ ਕੁਛ ਸਮਾਂ।
ਠੀਕ ਆ, ਠੀਕ ਆ। ਮੰਨ ਲਓ ਵੀ ਚੰਗਾ ਚੰਗਾ ਹੀ ਲੱਭਦੇ ਰਹੇ ਆ।
ਹਾਂਜੀ, ਐਤਕੀ ਸਮਾਂ ਜਿਹੜਾ ਕੁਛ ਚੱਲ ਰਿਹਾ ਸੀ ਸਾਉਣ ਦਾ, ਇਹ ਥੋੜ੍ਹਾ ਜਿਹਾ ਕੱਟਿਆਂ ਦਾ ਜ਼ਿਆਦਾ ਚੱਲ ਰਿਹਾ, ਕੱਟੀ ਮਿਲ ਨਹੀਂ ਰਹੀ ਵਧੀਆ ਟੌਪ ਦੀ।
ਅੱਛਾ ਅੱਛਾ, ਠੀਕ ਆ,
ਆਹ ਜਿਹੜੀਆਂ ਮਿਲਦੀਆਂ ਬੜੀ ਯੁੱਧਾਂ ਨਾਲ ਲਈਦੀਆਂ।
ਠੀਕ।
ਹਾਂਜੀ, ਉਹ ਵੀ ਪ੍ਰੇਮ ਕਰਕੇ ਜਨਤਾ ਨਾਲ।
ਚਲੋ ਇਸ ਤੋਂ ਅੱਗੇ ਫਿਰ ਆਹ ਝੋਟੀ ਬਾਰੇ ਕਰੀਏ ਗੱਲਬਾਤ।
ਹਾਂਜੀ, ਤੇ ਆਹ ਝੋਟੀ ਵੇਖ, ਇਹ ਆਪਣੇ ਆਇਆ ਸੀ ਦਰਸ਼ਕਾਂ 'ਚ ਫਾਰਮ ਤੇ ਫਾਰਮ ਦੇਖਣ, ਮੁਲਾਜ਼ਮ ਸੀ ਆਪਣਾ ਸੱਜਣ ਬੇਲੀ, ਤੇ ਉਹਦਾ ਬਾਪੂ ਤੋਂ ਗੱਲਾਂ ਬਾਤਾਂ ਕਰਦੇ ਆ ਤੇ ਇੱਕ ਦੋ ਸ਼ੇਅਰ ਸੁਣ ਕੇ ਗਿਆ ਮੇਰੇ ਬੜੇ ਵਧੀਆ।
ਅੱਛਾ। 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 ਹਾਂ, ਠੀਕ ਆ।
ਤੇ ਉਹ ਫਿਰ ਕਹਿੰਦਾ ਬਾਪੂ ਦੱਸ ਆਹ ਕੱਟੀ ਕਿਵੇਂ?
ਅੱਛਾ।
ਮੈਂ ਕਿਹਾ ਵੀ ਇਹ ਸ਼ੇਰਾ ਮੇਲੇ ਤੇ ਪਾਉਣ ਨੂੰ ਮੇਰੇ ਇਰਾਦਾ ਲਿਆਂਦੀ, ਇੱਕ ਮੈਂ ਅੱਗੇ ਪਾਲਦਾ ਵੀ ਜੋੜਾ, ਚੱਲ ਦੋਵਾਂ ਚੋਂ ਕੋਈ ਤਾਂ ਨੰਬਰ ਲਊਗੀ ਕਰਮ ਵਾਲੀ, ਹੂੰ ਕਿਸਮਤ ਦਾ, ਪਰ ਆਪਾਂ ਸੇਵਾ ਤਾਂ ਕਰੀਏ ਦੀ।
ਠੀਕ ਆ। ਆ ਨੰਬਰ ਤਾਂ ਕਿਸਮਤ ਦਾ, ਆਪਦੇ ਵੱਲੋਂ ਤਾਂ ਜ਼ੋਰ ਮਾਰੋ। ਬਿਲਕੁਲ।
ਉਹ ਬਈ ਚਾਹ ਪਾਣੀ ਛਕਿਆ ਤੇ ਉਹ ਬੇਲੀ ਦੂਜੀ ਗੱਲ ਹੀ ਨਹੀਂ ਕੀਤੀ।
ਹਾਂ,
ਮੈਂ ਉਹਨੂੰ ਮੁੱਲ ਦੱਸ ਬੈਠਾ, ਉਹਨੇ ਕੱਢ ਕੇ ਮੇਰੇ ਪੈਸੇ ਜੇਬ 'ਚ ਪਾਤੇ।
ਅੱਛਾ। ਅੱਛਾ,
ਮੈਂ ਕਿਹਾ ਯਾਰ ਵੀ ਹੁਣ ਫਾਰਮ 'ਚ ਆਏ ਨੂੰ ਖਾਲੀ ਨਹੀਂ ਮੋੜਨਾ।
ਚਲੋ ਤੋਰੀਏ ਇਹਨੂੰ ਵੀ ਫਿਰ।
ਤੇ ਚਲੋ ਬੰਦਾ ਮਾਣ ਨਾ ਆਇਆ।
ਦੋਸਤੋ ਇਹ ਝੋਟੀ ਵੇਚਤੀ ਆ, ਸਾਰੀਆਂ ਮੇਲੇ ਵਾਲੀਆਂ ਨਹੀਂ ਹੁੰਦੀਆਂ, ਆਉਂਦੀ ਆ ਕਿਤੇ ਸਾਲ ਛਮਾਈ ਪਿੱਛੋਂ ਹੀ।
ਹਾਂ, ਸਾਲ 'ਚੋਂ ਇੱਕ ਹੀ ਆਉਂਦਾ ਕੋਈ ਮੇਲੇ ਵਾਲੀ, ਜਾਂ ਇੱਕ ਮੈਂ ਸਾਂਭ ਰਿਹਾ ਘਰੇ ਉਹ ਆ।
ਹਾਂ, ਇਹ ਆ ਰਿੰਗ 'ਚ ਜਾਣ ਵਾਲੀ ਝੋਟੀ ਕਰਮਾਂ ਵਾਲੀ, ਤੇ ਕੱਦ ਕਾਠੀ ਦੀ ਪੂਰੀ ਝੋਟੀ ਆ।
ਹਾਂਜੀ,
ਮੰਨ ਲਓ ਇੱਥੇ ਜਿਹੜਾ ਵੀਰ ਲੈ ਕੇ ਗਿਆ ਆ ਕੇ, ਉਹ ਵੀ ਦੇਖ ਕੇ ਝੋਟੀ ਤੋਂ ਪਾਸੇ ਨਹੀਂ ਹੋਇਆ ਗਿਆ। ਇਹੋ ਜੀ ਝੋਟੀ ਆ, ਇਹੋ ਜੀਆਂ ਨਿਸ਼ਾਨੀਆਂ ਤੇ ਇਹੋ ਜਿਹੇ ਅਲੋਕਾਰ ਲੱਗੇ ਹੋਏ ਆ ਕਿ ਦੋ ਘੜੀਆਂ ਵੇਖਣ ਯੋਗ ਆ ਦੋਸਤੋ।
ਬੇਲ ਬੂਲ ਵੇਖ ਕਿੰਨੀ ਲੰਬਾਈਦਾਰ, ਕਿੰਨੀ ਝੋਟੀ, ਫਿਰ ਠੰਡੀ ਸੀਲ ਆ, ਬਿਲਕੁਲ ਠੰਡੀ ਸੀਲ ਆ, ਜਿੱਧਰ ਨੂੰ ਮਰਜ਼ੀ ਖਿੱਚੀ ਫਿਰ ਇਹਨੂੰ।
ਲਓ। ਅੱਛਾ। ਅੱਛਾ।
ਹਾਂ, ਚਾਰੂ ਇੰਨੀ ਆ ਵੀ ਬਹੁਤ ਜ਼ਿਆਦੀ, ਖੁਰਲੀ ਵੇਲਾ ਚੱਟ ਦੇਣੀ ਇਹਨਾਂ ਨੇ, ਜਿਹੜਾ ਮਰਜ਼ੀ ਪਾ ਦੇ ਰੁੱਖਾ ਮਿੱਸਾ।
ਹਾਂ। ਅੱਛਾ। ਅੱਛਾ।
ਕੋ ਮੈਂ ਤਾਂ ਦਾਣਾ ਹੁਣ ਕੱਲ ਵੀ ਹਿਸਾਬ ਲਾ ਲਓ ਤੇਰੇ ਸਾਹਮਣੇ ਬੋਰੀਆਂ ਵਿਖਾ ਦਿੰਦਾ, ਕੱਲ 12,000 ਦੀ ਫੀਡ ਫਿਰ ਤਿਆਰ ਕਰਾ ਕੇ ਲਿਆਇਆ ਇਹਨਾਂ ਬੱਚਿਆਂ ਵਾਸਤੇ।
ਹਾਂ। ਅੱਛਾ। ਠੀਕ ਆ।
5 ਕਿਲੋ ਸੌਂਫ ਐਤਕੀ ਮੈਂ ਪਾਈ ਇਹਨਾਂ ਦੇ 12,000 ਦੀ ਫੀਡ ਦੇ ਵਿੱਚ 5 ਕਿਲੋ ਸੌਂਫ, 5 ਕਿਲੋ ਸੁੱਕੇ ਔਲੇ ਤੇ ਪਾਊਡਰ ਪਾਇਆ ਤਿੰਨਾਂ ਧਾਤਾਂ ਦਾ, ਤੇ ਲੂਣ ਵੀ ਪਾਇਆ, ਤੇ 8 ਲੀਟਰ ਮਿੱਤਰੋ ਤੇਲ ਪਾਇਆ ਵਿੱਚ ਉਹਦੇ।
ਠੀਕ ਆ। ਠੀਕ ਆ। ਠੀਕ ਆ। ਠੀਕ ਆ। ਨਹੀਂ, ਬਹੁਤ ਚੰਗੀ ਝੋਟੀ ਆ ਕਰਮ ਵਾਲੀ। ਠੀਕ ਆ।
ਮੇਰੇ ਕੋਲ ਪਰਚੀ ਪਈ ਆ, ਬੇਸ਼ੱਕ ਪਰਚੀ ਵੇਖ ਸਕਦੇ ਹੋ ਤੁਸੀਂ ਵੀ ਵਾਕਿਆ ਸਮਾਨ ਬਾਪੂ ਪਾਉਂਦਾ।
ਆ ਗਰਮੀ ਤੋਂ ਤਾਂ ਹੀ ਬਚਿਆ ਜਾ ਸਕਦਾ। ਹੂੰ। ਠੰਡੀ ਸੀਲ ਕਿੰਨੀ ਕਾ ਮਾੜੀ ਜੀ, ਇਹ ਵੀ ਚੈੱਕ ਕਰਾ ਦਈਏ। ਚਲੋ ਵੇਖ ਤਾਂ ਗਈ ਆ ਹੁਣ ਕਰਮ ਵਾਲੀ, ਜਿਹੜਾ ਲੈ ਗਿਆ ਵੀਰ ਚੜ੍ਹਦੀ ਕਲਾ ਕਰੇ ਉਹਨੂੰ।
ਹਾਂਜੀ, ਲੈ ਵੇਖ ਤੂੰ, ਵੇਖ ਥਣ ਥੁਣ ਵੇਖ ਤੇ
ਲਓ ਦੋਸਤੋ, ਆਹ ਕਰੋ ਝੋਲੀ ਚੈੱਕ, ਕੱਲੇ ਕੱਲੇ ਥਾਂ ਲੱਗੇ ਸੀ ਤੇ
ਯਾਰ, ਵੇਖ ਝੋਲੀ, ਕਿਸੇ ਦਿਨ ਬਣੂਗੀ ਆਹ ਚੀਜ਼ ਵੇਖੀ ਆਰਡਰ ਬਣਾਉਂਦੀ ਜਦੋਂ।
ਆ ਜਿਹੜੇ ਬਟਨ ਲੱਗੇ ਆ ਨਾ ਬਾਪੂ, ਇਹ ਜਦੋਂ ਤਿਆਰ ਹੋਈ ਪਿੱਛੇ ਨੂੰ ਆਉਣਾ ਸਾਰਾ ਹੀ ਇਹਦਾ ਕਰਮ ਵਾਲੀ ਦਾ।
ਹਾਂ, ਆਹ ਬਾਰਡਰ ਇਹ ਤਾਂ ਹਾਂ ਪਿੱਛੇ ਨੂੰ ਜਿਵੇਂ ਆਹ ਕੱਟੀ ਨੇ ਲਿਆਉਣਾ ਕਿ ਨਹੀਂ, ਆਹ ਵੇਖੋ ਸੇਮ ਉਹ ਇਹ ਨਾਨੀ ਦੋਤੀ ਦਾ ਪਾਇਆ ਚੀਜ਼ ਵੇਖ, ਵੇਖ ਇੱਧਰ ਵੇਖ, ਆ ਵੇਖ ਥਣ ਚਾਰ ਉਂਗਲਾਂ ਦਾ ਗੈਪ ਆ।
ਵਾਕਿਆ ਇਹ ਵੀ ਪਿੱਛੇ ਨੂੰ ਕਰੂਗੀ ਚੱਡਾ ਹਨਾ। ਨਹੀਂ ਸੋਹਣੇ ਆ, ਪਰ ਝੋਟੀ ਆ ਵੀ ਰਿੰਗ 'ਚ ਖੜਨ ਵਾਲੀ ਮੇਲੇ ਵਾਲੀ ਝੋਟੀ ਆ।
ਹਾਂਜੀ, ਖੜਨ ਵਾਲੀ ਉਹਦਾ ਬਹੁਤ ਬਹੁਤ ਧੰਨਵਾਦ ਆ ਉਹਨੇ ਸੇਵਾ ਦਾ ਯਾਰ ਜਦੋਂ ਬੰਦੇ ਨੂੰ।
ਜਿਹੜਾ ਵੀਰ ਲੈ ਕੇ ਗਿਆ ਸੇਵਾ ਕਰੇ ਦੱਬ ਕੇ ਇਹਦੀ। ਹਜੇ ਧਨੌਲੇ ਮੇਲੇ ਦੇ ਵਿੱਚ ਵੀ 4 ਮਹੀਨੇ ਪਏ ਆ ਤੇ ਗਾਂ ਵਾਲੇ ਮੇਲੇ ਤੁਰੇ ਆਉਣੇ ਆ।
ਹਾਂਜੀ, ਜਿਹੜਾ ਬੰਦਾ ਗੁੰਜਾਇਸ਼ 'ਚ ਆ ਉਹਨੇ ਕੱਟੀ ਸੇਵਾ, ਮੈਨੂੰ ਪਤਾ ਉਹਨੇ ਮਹੀਨੇ 'ਚ ਕੱਟੀ ਬਣਾ ਦੇਣੀ ਦੁੰਬਾ ਬੰਦਾ, ਉਹ ਮੈਨੂੰ ਲੱਠਾ ਲੱਗਾ ਉਹਨੇ ਬਣਾ ਦੇਣੀ ਵਧੀਆ।
ਹੂੰ,
ਇਹ ਕਹਿੰਦਾ ਬਾਪੂ ਤੈਨੂੰ ਦਰਸ਼ਨ ਕਰਾਵਾਂ ਤੇ ਹਾਂ ਹਾਂ ਵੇ ਯਾਰ ਥਣ ਜਿਵੇਂ ਮਰਜ਼ੀ ਫੜੀ, ਫਿਰ ਮੈਂ ਤਾਂ ਇਹਦੇ ਥੱਲੇ ਬਹਿ ਕੇ ਚਰਦੀ ਨੂੰ ਥੱਲੇ ਬਹਿ ਗਿਆ ਸੀ।
ਠੀਕ ਆ। ਇੱਕ ਵਾਰ ਐ ਨੂੰ ਕਰੀ ਫੇਸ ਇਹਦਾ ਮਾੜਾ, ਤੂੰ ਵੀ ਥਣਾਂ ਨੂੰ ਹੱਥ ਲਾ ਕੇ ਵਿਖਾ, ਚੈੱਕ ਕਰਾ ਦੇ ਮਾੜੀ ਜੀ। ਅੱਛਾ।
ਆਹ ਗੱਲ ਕਰ ਮੈਨੂੰ ਗੋਡੇ ਮਾਰ ਕੇ, ਗੋਡਿਆਂ ਦੀ ਕੋਈ ਦਵਾਈ ਨਹੀਂ ਚੱਜ ਨਹੀਂ ਮਿਲ ਰਹੀ, ਨਹੀਂ ਤਾਂ ਮੈਂ ਤਾਂ ਦਰਸ਼ਕਾਂ ਨੂੰ ਹੀਰੇ ਹੀਰੇ ਵਧੀਆ ਲਿਆ ਲਿਆ ਦੇਈ ਜਾਵਾਂ ਲੱਭ ਕੇ।
ਅੱਛਾ, ਠੀਕ ਠੀਕ। ਲਓ ਦੋਸਤੋ, ਇਹ ਝੋਟੀ ਸੀਗੀ ਤੇ ਪਰ ਇਹ ਵੈਗੀ ਆ।
ਆ ਦੇਖ ਫੇਸ ਫੇਸ ਵੇਖ,
ਤੇ ਇੱਧਰ ਹੁਣ ਆਪਾਂ ਜੇ ਗੱਲ ਕੀਤੀ ਜਾਵੇ ਤੇ ਆ ਟੇਢੇ ਕੱਟ ਵਾਲਾ ਮਾਲੀ ਤੇ ਇੱਧਰ ਆਹ ਝੋਟੀ ਤੁਸੀਂ ਦੇਖ ਸਕਦੇ ਆ।
ਇਹ ਵੈਗੀ ਆ। ਇਹ ਤਿੰਨ ਆ ਖੜਾ ਜੀ ਉੱਪਰ ਮਾਲੀ।
ਇਹ ਵੀ ਝੋਟੀ ਬਹੁਤ ਬੇਲ ਕੱਦ ਕਾਠ ਵਾਲੀ ਆ, ਬਿੰਦੀ ਵਾਲੀ ਆ, ਜਿਹੜੀ ਮੱਥੇ ਫੂਲ ਮੰਗਦੇ ਹੁੰਦੇ ਆ ਤੁਸੀਂ।
ਬੇਲ ਵਾਲੀ ਆ, ਕੱਟੀ ਸੋਹਣੀ ਆ, ਗੋਲ ਆ, ਚਾਰ ਚਫੇਰਿਓਂ, ਚਾਰ ਚਫੇਰਿਓਂ ਗੋਲ ਆ ਕੱਟੀ ਇੱਕੋ ਜੀ।
ਠੀਕ ਆ,
ਦੁੱਧ ਦੇਣ ਵਾਲੀ ਕੱਟੀ ਇਹ, ਪੂਰਾ ਦੁੱਧ ਦੇਊਗੀ, ਇਹਦੀ ਮੇਰੀ ਗਰੰਟੀ ਹੋਊ।
ਠੀਕ ਆ। ਤੇ ਮੁੱਲ ਫਿਰ ਸਾਰਿਆਂ ਦਾ?
ਹਾਂ, ਮੁੱਲ ਸਾਰਿਆਂ ਦਾ ਆਪਾਂ ਤੈਨੂੰ ਮੈਂ ਦੱਸਿਆ ਅੱਗੇ, ਹਲਕਾ ਫੁਲਕਾ ਮਾਣ ਤਾਣ ਮੈਂ ਕਰ ਦੂੰਗਾ ਜੇ ਇਕੱਠੀਆਂ ਲੈਣ।
ਹਾਂ, ਕਿੰਨਾ?
ਹਾਂ, 26-26 ਹਜ਼ਾਰ
26-26 ਹਜ਼ਾਰ ਰੁਪਈਆ। ਲੋ ਵੀ ਦੋਸਤੋ, ਇਹਨਾਂ ਦਾ ਸਾਰਿਆਂ ਦਾ 26-26 ਹਜ਼ਾਰ ਰੁਪਈਆ ਮੁੱਲ ਆ ਤੇ ਵਿੱਚੋਂ ਹਲਕਾ ਫੁਲਕਾ ਬਾਪੂ ਕਹਿੰਦਾ ਮਾਣ ਤਾਣ ਹੋ ਜਾਊਗਾ, ਤੇ ਜੇ ਕੋਈ ਇਕੱਠੀਆਂ ਲੈ ਜਾਊਗਾ ਤਾਂ ਫਿਰ ਬਈ ਤੁਹਾਡੀ ਮਰਜ਼ੀ ਆ।
ਮੁੱਲ। ਹਾਂ, ਮਾਣ ਤਾਣ ਜ਼ਰੂਰ ਕਰਾਂਗੇ, ਬੰਦੇ ਨੂੰ ਖਾਲੀ ਨਹੀਂ ਮੋੜਨਾ, ਮਾਣ ਤਾਣ ਕਰਾਂਗੇ। ਆ ਫਿਰ ਇਕੱਠੀਆਂ ਦਾ ਇਕੱਠਾ ਮਾਣ ਤਾਣ ਹੋ ਜਾਊਗਾ।
ਤੇ ਹਾਂ, ਠੀਕ ਆ ਬਾਪੂ ਜੀ, ਫਿਰ ਮਿਲਦੇ ਆ ਫਿਰ ਇੱਕ ਨਵੀਂ ਵੀਡੀਓ 'ਚ।
ਬਹੁਤ ਬਹੁਤ ਧੰਨਵਾਦ, ਧੰਨਵਾਦ।
ਦੋਸਤੋ, ਇਹ ਸੀ ਅੱਜ ਦੇ ਫਾਰਮ ਦੇ ਬਾਪੂ ਦੇ ਨਗੀਨੇ, ਕਿੱਦਾਂ ਲੱਗੇ ਜਰੂਰ ਦੱਸਿਓ।